ਨਾਨੀ ਨਾਲ ਨਾਨਕੇ ਭਾਗ ਚੌਥਾ, ਲੇਖਿਕਾ ਸਿਮਰਨਜੀਤ ਕੌਰ ਜੀ। ਨਿੰਮੋ ਤੇ ਉਸਦਾ ਬਾਪੂ ਘਰ ਪਹੁੰਚ ਗਏ। ਨਿੰਮੋ ਨੇ ਮੋਟਰਸਾਈਕਲ ਤੋਂ ਉਤਰਦਿਆਂ ਹੀ ਨਾਨੀ ਮਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਨਾਨੀ ਮਾਂ ਦੇ ਸੀਨੇ ਨੂੰ ਜਿਵੇਂ ਠੰਡ ਪੈ ਗਈ ਸੀ। ਅਖੇ ਆਪਣੀ ਔਲਾਦ ਨਾਲੋਂ ਔਲਾਦ ਦੀ ਔਲਾਦ ਨੂੰ ਸੀਨੇ ਲਾ ਕੇ ਜੋ ਨਿੱਘ ਮਿਲਦਾ ਹੈ, ਉਹ ਇੱਕ ਵਡੇਰੀ ਉਮਰ ਦਾ ਮਾਂ-ਪਿਓ ਹੀ ਜਾਣ ਸਕਦਾ ਹੈ। ਸਰਦਾਰਾ ਨਿੰਮੋ ਨੂੰ ਛੱਡ ਕੇ ਆਪਣੇ ਘਰ ਵਾਪਸ ਮੁੜਨ ਲੱਗਾ ਤਾਂ ਨਿੰਮੋ ਦੀ ਨਾਨੀ ਨੇ ਉਹਦੀ ਕਮੀਜ਼ ਦੇ ਬੋਝੇ 'ਚੋਂ 100 ਰੁਪਈਏ ਦਾ ਨੋਟ ਪਾ ਦਿੱਤਾ। ਸਰਦਾਰਾ, ਬੇਬੇ, ਆਪਣੀਆਂ ਦੁਆਵਾਂ ਦਿਆ ਦਿਆ ਕਰ, ਇਹਨਾਂ ਪੈਸਿਆਂ ਦਾ ਕੀ ਕਰਨਾ ਹੈ? ਕੁਝ ਨਹੀਂ ਹੁੰਦਾ ਪੈ ਪੁੱਤ, ਕਹਿ ਕੇ ਉਸਨੇ ਮੋਟਰਸਾਈਕਲ ਨਾਲ ਖਰੇ ਕਿੰਨਾ ਕੁ ਕੁਝ ਬੰਨ੍ਹ ਦਿੱਤਾ ਤੇ ਆਖਿਆ, ਲੈ ਪੁੱਤ, ਇਹਦੇ 'ਚ ਅਚਾਰ ਬੰਨ੍ਹਿਆ ਤੇ ਨਾਲੇ ਕੱਲ੍ਹ ਬਿਸਕੁਟ ਕਰਾ ਕੇ ਲਿਆਈ ਸੀ ਕਿ ਧੀ ਜਮਾਈ ਨੂੰ ਦੇ ਦੇਵਾਂਗੀ। ਸਰਦਾਰਾ ਬੇਬੇ ਦੇ ਪਿਆਰ ਤੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ ਤੇ ਸੋਚਣ ਲੱਗਾ ਕਿ ਇੱਕ ਮਾਂ ਦੀਆਂ ਸੱਧਰਾਂ ਧੀ ਦੀ ਸੁੱਖ-ਸਾਂਦ ਨਾਲ ਹੀ ਜੁੜੀਆਂ ਹੁੰਦੀਆਂ ਨੇ। ਬੇਬੇ ਦੇ ਪੈਰੀਂ ਹੱਥ ਲਾਉਣ ਮਗਰੋਂ ਨਿੰਮੋ ਦੇ ਸਿਰ ਨੂੰ ਪਲੋਸਦੇ ਹੋਏ ਮੋਟਰਸਾਈਕਲ ਸਟਾਰਟ ਕਰਕੇ ਵਾਪਸ ਮੁੜ ਆਇਆ। ਹੁਣ ਸ਼ਾਮ ਹੋਣ ਨੂੰ ਸੀ। ਨਿੰਮੋ ਤੇ ਨਿੰਮੋ ਦੀ ਨਾਨੀ ਦੋਵੇਂ ਬੈਠੀਆਂ ਵਿਹੜੇ 'ਚ ਸਾਗ ਸਾਫ਼ ਕਰਦੀਆਂ ਪਈਆਂ ਸੀ। ਉਸੇ ਵੇਲੇ ਹੀ ਨਿੰਮੋ ਦਾ ਮਾਮਾ ਕੰਮ ਤੋਂ ਆਇਆ। ਓਏ ਹੋਏ ਭਾਈ, ਸਾਡਾ ਨਿੰਮਾ ਪੁੱਤ ਆਇਆ ਹੋਇਆ ਹੈ, ਕਹਿ ਕੇ ਨਿੰਮੋ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਤੇ ਨਿੰਮੋ ਨੂੰ ਵੀ ਜਿਵੇਂ ਚਾਅ ਚੜ੍ਹ ਗਿਆ। ਨਿੰਮੋ ਜਦੋਂ ਦੀ ਆਈ ਬਹੁਤ ਖੁਸ਼ ਸੀ, ਕਿਉਂਕਿ ਉਹ ਤੇ ਮਾਮੇ ਦੇ ਬੱਚਿਆਂ ਨਾਲ ਖੇਡਣ ਵਿੱਚ ਮਸਤ ਸੀ। ਸ਼ਾਮਾਂ ਵੇਲੇ ਨਾਨੀ ਨੇ ਸਭ ਨੂੰ ਅੱਗੇ ਲਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਤੇ ਉੱਥੇ ਬੱਚੇ ਪਾਠ ਕਰਦੇ ਤੇ ਫਿਰ ਖੇਡਣ ਲਈ ਇੱਧਰ-ਉੱਧਰ ਲੰਘ ਜਾਂਦੇ। ਨਿੰਮੋ ਨੂੰ ਨਾਨਕੇ ਜਾ ਕੇ ਮਾਂ-ਪਿਓ ਦਾ ਕੋਈ ਵੀ ਚਿੱਤ ਚੇਤਾ ਨਾ ਰਿਹਾ, ਕਿਉਂਕਿ ਪਿੰਡ ਉਸ ਦਾ ਭਰਾ ਛੋਟਾ ਸੀ ਤੇ ਗਲੀ ਦੇ ਬੱਚਿਆਂ ਨਾਲ ਖੇਡ ਕੇ ਆਪਣਾਪਣ ਨਹੀਂ ਹੁੰਦਾ। ਗੁਆਂਢੀਆਂ ਦੀ ਔਰਤਾਂ ਵੀ ਆਪਣੇ ਬੱਚਿਆਂ ਨੂੰ ਘੱਟ ਹੀ ਬਾਹਰ ਆਉਣ ਦਿੰਦੀਆਂ ਸੀ। ਨਿੰਮੋ ਆਪਣੇ ਨਾਨਕੇ ਨਾਨੀ ਕੋਲ ਬਹੁਤ ਖੁਸ਼ ਸੀ। ਨਾਨੀ ਨੇ ਰੋਜ਼ ਸਾਰੇ ਬੱਚਿਆਂ ਨੂੰ ਕਹਾਣੀਆਂ ਸੁਣਾਉਣੀਆਂ ਤੇ ਫਿਰ ਬਾਤਾਂ ਵੀ ਪਾਉਣੀਆਂ। ਹਰ ਇੱਕ ਛੋਟੀ ਜਿਹੀ ਖੁਸ਼ੀ ਨੂੰ ਬਚਾਉਣ ਬੱਚੇ ਆਪਣੇ ਬਜ਼ੁਰਗ ਦਾਦਾ-ਦਾਦੀ ਜਾਂ ਨਾਨਾ-ਨਾਨੀ ਨਾਲ ਸਾਂਝਾ ਕਰ ਤਸੱਲੀ ਮਹਿਸੂਸ ਕਰਦੇ ਨੇ। ਹੁਣ ਨਿੰਮੋ ਨੂੰ ਵੀ ਇੱਕ ਸਕੂਨ ਜਿਹਾ ਮਿਲਦਾ ਸੀ। ਸ਼ਾਮ ਵੇਲੇ ਉਸ ਦਾ ਮਾਮਾ ਖਾਣ ਲਈ ਜੋ ਚੀਜ਼ ਲੈ ਕੇ ਆਉਂਦਾ ਤਾਂ ਸਭ ਤੋਂ ਪਹਿਲਾਂ ਨਾਨਕਿਆਂ ਦੀ ਲਾਡਲੀ ਨਿੰਮੋ ਨੂੰ ਮਿਲਦੀ।
ਜਿਸ ਤਰ੍ਹਾਂ ਦਿਨ ਗੁਜ਼ਰਦੇ ਗਏ ਤੇ ਛੁੱਟੀਆਂ ਖਤਮ ਹੁੰਦੀਆਂ ਗਈਆਂ। ਬਾਕੀ ਭਾਗ ਕੱਲ੍ਹ ਵਿੱਚ ਦੱਸਾਂਗੇ ਜੀ, ਅੱਗੇ ਕੀ ਹੋਇਆ ਨਿੰਮੋ ਨਾਲ। ਆਪਣੇ ਨਾਨਕਿਆਂ ਦੇ ਅਨੁਭਵਾਂ ਬਾਰੇ ਰਿਵਿਊ ਦੇ ਕੇ ਤੁਸੀਂ ਵੀ ਜ਼ਰੂਰ ਦੱਸਣਾ ਜੀ। ਆਪਣੇ ਆਪਣੇ ਨਾਨਕਿਆਂ ਬਾਰੇ ਜ਼ਰੂਰ ਰਿਵਿਊ ਦਿਓ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।